ਮੇਰਾ ਮਨ ਕਿਤੇ ਵਿਰਾਗ ਕਰਦਾ, ਫਿਰ ਬਾਬਾ ਜੀ ਪੁੱਛਦੇ ਨੇ ਕਿ ਬਾਬਾ ਸੁੰਦਰ ਸਿੰਘ ਠੀਕ ਠਾਕ ਹੈ? ਮੈਂ ਕਿਹਾ ਬਾਬਾ ਜੀ ਠੀਕ ਹੈ। ਕਹਿੰਦੇ ਨਗਰ ਕੀਰਤਨ 'ਚ ਆਏ ਸੀ? ਮੈਂ ਕਿਹਾ ਮਹਾਰਾਜ ਆਏ ਸੀ। ਇਹ ਮਹਾਂਪੁਰਸ਼ਾਂ ਦਾ ਪਿਆਰ ਹੁੰਦਾ। ਪੁਰਾਤਨ ਸਮੇਂ ਦੇ ਵਿੱਚ ਸਾਧ ਸੰਗਤ ਜੀ ਬਾਬਾ ਖੁਸ਼ਹਾਲ ਸਿੰਘ ਸਾਹਿਬ ਜੀਆਂ ਦੇ ਨਾਲ ਸਾਧ ਸੰਗਤ ਜੀ ਅਖੰਡ ਪਾਠ ਸਾਹਿਬਾਂ ਨੂੰ ਜਾਂਦੇ ਰਹੇ, ਤਾਂ ਮਹਾਂਪੁਰਸ਼ਾਂ ਨੇ ਸੇਵਾ ਨੂੰ ਖੁਸ਼ ਹੋ ਕੇ ਇਹਨਾਂ ਤੇ ਬਖਸ਼ਿਸ਼ਾਂ ਕੀਤੀਆਂ ਨੇ। ਇਲਾਕਾ ਸਾਰੇ ਇਹਨਾਂ ਨੂੰ ਪਿਆਰ ਕਰਦੇ ਨੇ। ਅਤੀ ਸਤਿਕਾਰਯੋਗ ਨਿਰਮਲ।
ਪਗ ਭੇਜੇ ਆਪ ਰੱਬ ਨੇ, ਜੀਵ ਮਤੇ ਕਰਮਾਂ ਦੇ ਰਾਏ। ਪਗ ਭੇਜੇ ਆਪ ਰੱਬ ਨੇ,
ਜਨਮ ਮਰਨ ਦਾ ਹੋਵੇ
ਕਲ ਪਰ ਉਪਕਾਰੀ ਆਏ।
ਜੀ ਨਾਮ ਦੇ ਬਲ ਦੀ ਲਾਏ।
ਪਲੰਗ ਵਿਛਾ ਕੇ ਤਾਂ ਨਹੀਂ ਬਿਠਾ ਲਿਆ, ਗਲ 'ਚ ਫੁੱਲਾਂ ਦਾ ਹਾਰ ਤਾਂ ਨਹੀਂ ਪਾਇਆ, ਸ਼ਾਬਾਸ਼ ਤਾਂ ਨਹੀਂ ਦਿੱਤੀ, ਭਰੀ ਸੰਗਤ 'ਚ ਥੱਪੜ ਮਾਰੇ ਕਿ ਨਹੀਂ ਮਾਰੇ?
ਵਾਹ।
ਮਾਰੇ ਕਿ ਨਹੀਂ ਮਾਰੇ? ਤੁਸੀਂ ਸਾਰਿਆਂ ਨੇ ਸੁਣਿਆ। ਫਿਰ ਗੁਰੂ ਨਾਨਕ ਪਾਤਸ਼ਾਹ ਨੇ ਕਿਆ ਜਵਾਬ ਦਿੱਤਾ? ਉਹਦਾ ਦਿੱਤਾ ਕੋਈ ਜਵਾਬ? ਇਤਿਹਾਸ ਪੜ੍ਹਦੇ ਹਾਂ ਤੁਸੀਂ ਸਾਰੇ। ਨੀਵੀਂ ਪਾ ਕੇ ਖੜ੍ਹ ਗਏ ਪਿਤਾ ਦੇ ਸਾਹਮਣੇ, ਬੋਲੇ ਤੱਕ ਨਹੀਂ। ਜੇ ਸਾਡੇ ਬੱਚੇ ਵੀ ਅੱਜ ਇਹ ਗੱਲ ਅਪਣਾ ਲੈਣ, ਦੀਵਾਨ ਲਾਇਆਂ ਦਾ ਫਾਇਦਾ ਕਿ ਦੀਵਾਨ ਵਿੱਚ ਅਸੀਂ ਹੀ ਸਿਖਾਉਣਾ ਹੁੰਦਾ। ਜੇ ਸਾਡੇ ਬੱਚੇ ਤੇ ਅੱਜ ਬੀਬੀਆਂ ਵੀ ਨੀਵੀਂ ਪਾ ਕੇ ਖੜ੍ਹ ਜਾਣ, ਤਾਂ ਫਿਰ ਗੱਲ ਏ ਮੁੱਕ ਗਈ, ਘਰੇ ਸਵਰਗ ਬਣ ਗਿਆ। ਜੇ ਅੱਜ ਅਸੀਂ ਬੀਬੀ ਮੁਮਤਾਜ਼ ਜੀ ਦੇ ਦਰਸ਼ਨ ਕਰਨ ਜਾਂਦੇ ਹਾਂ, ਪਰਿਵਾਰ ਵਿਛੋੜਾ ਸਾਹਿਬ ਦਰਸ਼ਨ ਕਰਨ ਜਾਂਦੇ ਆ, ਪਰਿਵਾਰ ਵਿਛੋੜਾ ਮਹਾਰਾਜ ਇੱਕ ਬਹੁਤ ਵੱਡੀ ਗੱਲ ਛੱਡ ਗਏ ਵੀ ਜੋ ਦੁਨੀਆ ਦਾ ਮਰਜ਼ੀ ਹੋ ਜਾਵੇ, ਮਹਾਰਾਜ ਦੇ ਸਿੰਘ ਵੀ ਸ਼ਹੀਦ ਹੋ ਗਏ, ਮਹਾਰਾਜ ਦੇ ਉੱਥੇ ਪਰਿਵਾਰ ਵੀ ਵਿਛੜਿਆ, ਮੀਂਹ ਵੀ ਪੈਂਦਾ ਸੀ, ਸਭ ਕੁਝ ਕੱਕਰ ਚੱਲਦਾ ਸੀ। ਪਿੱਛੇ ਆਹੀ 20 ਤਰੀਕ ਨੂੰ ਆਪਾਂ ਪਿੱਛੇ ਸਾਰੀ ਰਾਤ ਦੀਵਾਨ ਲੱਗਿਆ ਉੱਥੇ, ਮਹੀਨਾ ਹੋ ਗਿਆ। ਪਰ ਮਹਾਰਾਜ ਨੇ ਨਿਤਨੇਮ ਨਹੀਂ ਛੱਡਿਆ। ਛੱਡਿਆ ਨਿਤਨੇਮ ਮਹਾਰਾਜ ਨੇ? ਸਿੰਘ ਵੀ ਸ਼ਹੀਦ ਹੋ ਗਏ। ਜੇ ਮਹਾਰਾਜ ਛੱਡ ਦਿੰਦੇ, ਅਸੀਂ ਤਾਂ ਰੋਜ਼ੇ ਛੱਡਦੇ ਗੱਲ ਵੀ ਸਾਨੂੰ ਵਿਆਹ ਹੈ, ਸਾਨੂੰ ਫਲਾਣਾ ਢਿਮਕਾ। ਦੂਸਰੀ ਘਟਨਾ ਸਾਡੇ ਇਲਾਕੇ 'ਚ ਵਾਪਰੀ, ਜਿਹੜੀ ਬੀਬੀਆਂ ਵਾਸਤੇ ਬੜੀ ਮਹੱਤਤਾ ਰੱਖਦੀ। ਬੀਬੀ ਮੁਮਤਾਜ਼ ਜੀ ਨੇ ਕੋਈ 131 ਸਾਲ ਕਹਿੰਦੇ, 136 ਸਾਲ ਕਹਿੰਦਾ, ਉਦੋਂ ਬੀਬੀ ਮੁਮਤਾਜ਼ ਜੀ ਤਕਰੀਬਨ 16 ਸਾਲ ਦੇ ਲਗਭਗ ਸੀ, ਜਦੋਂ ਮਲਕਪੁਰ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਫੱਟੜ ਹੋ ਗਏ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨਾਲ ਘੋੜੇ ਤੇ ਚੱਕ ਕੇ ਲਿਆਏ। ਘੋੜੇ ਤੇ ਚੱਕਣ ਕਰਕੇ ਜਦੋਂ ਲਿਆਏ, ਉੱਥੇ ਲੜਾਈ ਵਿੱਚੋਂ ਖੂਨ ਘੋੜੇ ਤੇ ਹਲੌੜਿਆਂ ਦੇ ਨਾਲ ਛਣਕ ਛਣਕ ਕੇ ਖੂਨ ਚੋ ਗਿਆ ਸਾਰਾ। ਕਿਲ੍ਹੇ ਵਿੱਚ ਲਿਆਏ ਨਿਹੰਗ ਖਾਂ ਦੇ ਚ। ਨਿਹੰਗ ਖਾਂ ਦੇ ਕਿਲ੍ਹੇ ਦੇ ਵਿੱਚੋਂ ਕਮਰਾ ਅਜੇ ਵੀ ਹੈਗਾ, ਬਹੁਤਿਆਂ ਨੇ ਨਹੀਂ ਦੇਖਿਆ ਹੋਣਾ, ਦੇਖ ਲਿਓ। ਉੱਥੇ ਬੀਬੀ ਮੁਮਤਾਜ਼ ਜੀ ਭਾਈ ਬਚਿੱਤਰ ਸਿੰਘ ਦੀ ਸੇਵਾ ਲੱਗ ਗਏ ਕਰਨ।
ਇੰਨੇ ਨੂੰ ਜਾਬਰ ਖਾਂ ਜੋ ਰੋਪੜ ਦਾ ਨਵਾਬ ਸੀ, ਉਹਨੇ ਘੇਰਾ ਪਾ ਲਿਆ। ਘੇਰਾ ਪਾਇਆ ਵਾ, ਸਾਰੇ ਕਿਲੇ ਤਲਾਸ਼ੀ ਹੋਈ। ਅਖੀਰ ਨੂੰ ਉਸ ਕਮਰੇ ਦੀ ਤਲਾਸ਼ੀ ਤੱਕ ਗੱਲ ਆ ਗਈ। ਨਾਨਕ ਖਾਂ ਨੇ ਕਿਹਾ ਕਿ ਮੇਰੀ ਇੱਥੇ ਲੜਕੀ ਤੇ ਦਮਾਦ ਆ। ਜਦੋਂ ਦਮਾਦ ਦੀ ਗੱਲ ਕਹੀ, ਬੀਬੀ ਮੁਮਤਾਜ਼ ਦੇ ਕੰਨਾਂ 'ਚ ਵੀ ਪੈ ਗਈ ਵੀ ਮੇਰੇ ਬਾਪ ਨੇ ਭਾਈ ਬਚਿੱਤਰ ਸਿੰਘ ਨੂੰ ਮੇਰਾ ਘਰ ਵਾਲਾ ਬਣਾ ਦਿੱਤਾ। ਥੋੜ੍ਹੀ ਦੇਰ ਬਾਅਦ ਮਹਾਰਾਜ ਨੇ ਜਾਣਾ ਤਾਂ ਉੱਥੇ ਸ੍ਰੀ ਸਾਹਿਬ ਦੇ ਗਏ ਬੀਬੀ ਮੁਮਤਾਜ਼ ਜੀ ਨੂੰ ਵੀ, ਭਾਈ ਬਚਿੱਤਰ ਸਿੰਘ ਨੂੰ ਵੀ ਆਸ਼ੀਰਵਾਦ ਦੇ ਕੇ। ਥੋੜ੍ਹੀ ਦੇਰ ਬਾਅਦ ਭਾਈ ਬਚਿੱਤਰ ਸਿੰਘ ਚੜ੍ਹਾਈ ਕਰ ਗਿਆ, ਨਾਹਨ ਖਾਂ ਦੇ ਕਿਲੇ ਨੂੰ ਘੇਰਾ ਪੈ ਗਿਆ। ਉਹਨੇ ਜਦ ਕਿਹਾ ਮੇਰੇ ਇੱਥੇ ਲੜਕੀ ਤੇ ਦਮਾਦ ਆ, ਉਹ ਨਾ ਜਾਬਰ ਖਾਂ ਚਲੇ ਗਿਆ, ਕਹਿੰਦਾ ਤੇਰੀ ਲੜਕੀ ਸਾਡੀ ਲੜਕੀ ਇੱਕੋ ਆ, ਕਿ ਉਹ ਵੀ ਮੁਸਲਮਾਨ ਤਾਂ। ਉਹਦੇ ਬਾਅਦ ਬਚਿੱਤਰ ਸਿੰਘ ਚੜ੍ਹਾਈ ਕਰ ਗਿਆ, ਉਹਦਾ ਸੰਸਕਾਰ ਕਿਲੇ ਦੇ ਵਿੱਚ ਕੀਤਾ ਨਾਹਨ ਖਾਂ ਨੇ। ਉਹ ਤੋਂ ਬਾਅਦ ਸਾਲ ਬਾਅਦ ਨਾਹਨ ਖਾਂ ਨੇ ਆਪਣੇ ਪੁੱਤਰ ਆਲਮ ਖਾਨ ਨੂੰ ਭੇਜਿਆ ਵੀ ਬਸੀ ਪਠਾਣਾ ਬੀਬੀ ਮੁਮਤਾਜ਼ ਦੀ ਮੰਗਣੀ ਹੋਈ ਵੀ ਤੀ, ਵੀ ਜਾਂ ਨਿਕਾਹ ਦੀ, ਵਿਆਹ ਦੀ ਤਰੀਕ ਪੱਕੀ ਕਰਿਆ। ਬੀਬੀ ਮੁਮਤਾਜ਼ ਦੇ ਕੰਨਾਂ 'ਚ ਗੱਲ ਪਈ ਵੀ ਵਿਆਹ ਦੀ ਤਰੀਕ ਪੱਕੀ ਕਰਿਆ। ਉਹ ਪਿਤਾ ਨੂੰ ਪਤਾ ਕੀ ਕਹਿੰਦੀ ਆ? ਕਹਿੰਦੀ ਹੁਣ ਸ਼ਹੀਦਾਂ ਨਾਲ ਵਿਆਹ ਕੇ ਹੁਣ ਮੈਨੂੰ ਹੋਰ ਪਾਸੇ ਵਿਆਹੁਣਾ। ਧੰਨ ਉਸ ਬੀਬੀ ਦੇ, ਜੇ ਆਪਾਂ 131 ਸਾਲ ਦੀ ਉਮਰ ਵੀ ਲਾ ਦਈਏ, 115 ਸਾਲ ਉਹਨੇ ਜੰਗਲ ਦੇ ਵਿੱਚ ਜਾ ਕੇ ਉੱਥੇ ਕੱਲੀ ਨੇ ਜਪ ਤਪ ਕੀਤਾ। ਸਾਡੇ ਲਈ ਬੀਬੀਆਂ ਲਈ ਚਾਨਣੇ ਨੂੰ ਮਨਾਰਾ ਪਾਇਆ।
ਬਾਬਾ ਹਰਿੰਦਰ ਸਿੰਘ ਜੀ, ਬਾਬਾ ਜਗਮਿੱਤਰ ਸਿੰਘ ਜੀ, ਜਿੰਨੇ ਵੀ ਸੇਵਾਦਾਰ ਹੈ, ਬੜੀ ਭਾਵਨਾ ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ ਭਾਈ ਮਹਾਂਪੁਰਸ਼ਾਂ ਦੀ ਮਿੱਠੀ ਤੇ ਪਿਆਰੀ ਯਾਦ ਹਰ ਸਾਲ ਮਨਾਉਂਦੇ ਨੇ। ਯਾਦਾਂ ਉਹਨਾਂ ਦੀਆਂ ਮਨਾਈਆਂ ਜਾਂਦੀਆਂ ਨੇ ਜਿਨ੍ਹਾਂ ਨੇ ਪਰਮੇਸ਼ਰ ਨੂੰ ਯਾਦ ਕੀਤਾ, ਜਿਨ੍ਹਾਂ ਨੇ ਵਾਹਿਗੁਰੂ ਨੂੰ ਯਾਦ ਕੀਤਾ, ਜਿਨ੍ਹਾਂ ਨੇ ਵਾਹਿਗੁਰੂ ਦਾ ਚਿੰਤਨ ਕੀਤਾ, ਵਾਹਿਗੁਰੂ ਦਾ ਨਾਮ ਜਪਿਆ, ਜਿਨ੍ਹਾਂ ਨੇ ਜੀਵਨ ਸਬਰ ਤੇ ਸੰਤੋਖ ਨਾਲ ਆਪਣਾ ਜੀਵਨ ਕੱਢਿਆ। ਗੁਰੂ ਪਿਆਰੇ ਜੇ ਵਿਚਾਰ ਕਰਕੇ ਵੇਖੀਏ, ਸਾਧ ਸੰਗਤ ਜੀ, ਬੰਦਾ ਆਇਆ ਨਾਮ ਜਪਣ ਦੇ ਵਾਸਤੇ ਹੈ। ਜੋ ਮਹਾਂਪੁਰਸ਼ਾਂ ਦੇ ਏਮ ਹੈ, ਜੋ ਸਤਪੁਰਸ਼ਾਂ ਦਾ ਨਿਸ਼ਾਨਾ ਹੈ, ਜੋ ਬਾਬਾ ਜੀ ਦਾ, ਤਿੰਨੇ ਮਹਾਂਪੁਰਸ਼ਾਂ ਦੀ
ਵਪਾਰੀ, ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ। ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ। ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ।
ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ। ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ।
ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ। ਬਿਰਲੇ ਬਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ। ਨਾਮ ਦੇ
ਅਣਥੱਕ ਸੇਵਾਵਾਂ ਸੰਗਤਾਂ ਕਰ ਰਹੀਆਂ ਨੇ। ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਆਰੰਭ ਕਰਾਏ ਸਨ, ਉਹਨਾਂ ਦਾ ਵੀ ਸਤਿਕਾਰ ਕਰਨਗੇ। ਤਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਫੇਰ ਅਤੀ ਸਤਿਕਾਰਯੋਗ ਬਾਬਾ ਸੁਰਜਨ ਸਿੰਘ ਸਾਹਿਬ ਜੀ ਮਹਾਂਪੁਰਸ਼ਾਂ ਨੂੰ ਸਾਦਾ ਸਤਿਕਾਰ ਭੇਟ ਕਰਨਗੇ, ਕੀਰਤਨ ਦੇ ਨਾਲ ਨਿਹਾਲ ਕਰਨਗੇ। ਆਪ ਜੀਆਂ ਦੇ ਵੱਡੇ ਭਾਗ ਨੇ, ਚੰਗੇ ਕਰਮ ਨੇ ਜਿਨ੍ਹਾਂ ਨੂੰ ਮਹਾਂਪੁਰਸ਼ਾਂ ਦਾ ਸੰਗ ਹੋਇਆ। ਇਸ ਜਗ੍ਹਾ ਤੇ ਮਹਾਂਪੁਰਸ਼ਾਂ ਨੇ ਇੱਕ ਨਹੀਂ ਅਨੇਕ ਹੀ ਕੌਤਕ ਵਰਤਾਏ ਨੇ। ਬਾਬਾ ਪ੍ਰਿਤਪਾਲ ਸਿੰਘ ਸਾਹਿਬ ਜੀ ਬੈਠੇ ਨੇ। ਇਹ ਸਥਾਨ ਧੰਨ ਧੰਨ ਬਾਬਾ ਜਵਾਲਾ ਸਿੰਘ ਸਾਹਿਬ ਮਹਾਰਾਜ ਜੀਆਂ ਦਾ, ਇਹ ਸਥਾਨ ਧੰਨ ਧੰਨ ਮਸਤ ਬਾਬਾ ਭਗਤ ਸਿੰਘ ਸਾਹਿਬ ਮਹਾਰਾਜ ਜੀਆਂ ਦਾ।